ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਅਸੀਂ ਸੇਲ ਲਈ ਪਹਿਲੀ ਗੱਡੀ ਲੈ ਕੇ ਆਏ ਜੀ, Mahindra Bolero S L X ਗੱਡੀ। ਦੋ ਹਜ਼ਾਰ ਦਸ ਮਾਡਲ ਗੱਡੀ ਹੈ ਜੀ, ਦੋ ਹਜ਼ਾਰ ਸਤਾਈ ਤੱਕ ਗੱਡੀ ਦੀ ਪਾਸਿੰਗ ਪਈ ਹੈ ਜੀ। ਫਸਟ ਓਨਰ ਗੱਡੀ ਹੈ ਜੀ, ਬਿਲਕੁਲ ਨਵੇਂ ਗੱਡੀ ਦੇ ਟਾਇਰ ਹੈ ਜੀ। ਇੰਜਨ ਗੇਅਰ ਦੀ ਗੱਡੀ ਬਿਲਕੁਲ ਓਕੇ ਹੈ ਜੀ। ਪੀ ਬੀ ਇਕੱਤੀ ਮਾਨਸਾ ਦਾ ਗੱਡੀ ਦਾ ਨੰਬਰ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਇੱਕ ਲੱਖ ਪੰਜਾਹ ਹਜ਼ਾਰ। ਏਰੀਆ ਬਾਈਆਂ ਦਾ ਜੀਰਾ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਸਤਾਨਵੇਂ ਸੱਤ ਨੱਬੇ ਜ਼ੀਰੋ ਗਿਆਰਾਂ ਸੈਂਤੀ, ਸਤਾਨਵੇਂ ਸੱਤ ਨੱਬੇ ਜ਼ੀਰੋ ਗਿਆਰਾਂ ਸੈਂਤੀ। ਅਗਲੀ ਹੈ ਜੀ Alto L X I ਗੱਡੀ, ਦੋ ਹਜ਼ਾਰ ਤੇਰਾਂ ਮਾਡਲ ਗੱਡੀ ਹੈ ਜੀ, ਪੰਜਾਬ ਰਜਿਸਟਰ ਹੈ ਜੀ, P B zero ਸੱਤ ਗੱਡੀ ਦਾ ਨੰਬਰ ਹੈ ਜੀ। ਸੈਕਿੰਡ ਓਨਰ ਹੈ ਜੀ, ਅਲੋਏ ਲੱਗੇ ਹੈ ਜੀ, ਫੁੱਲ ਇੰਸ਼ੋਰੈਂਸ ਹੈ ਜੀ, ਆਲ ਡਾਕੂਮੈਂਟ ਗੱਡੀ ਦੇ ਕੰਪਲੀਟ ਹੈ ਜੀ। ਏਸੀ, ਹੀਟਰ ਸਭ ਵਰਕਿੰਗ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਇੱਕ ਲੱਖ ਅਠੱਤਰ ਹਜ਼ਾਰ। ਏਰੀਆ ਬਾਈਆਂ ਦਾ ਲੁਧਿਆਣਾ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਅਠਾਨਵੇਂ ਇੱਕ ਅਠਤਾਲੀ ਛੱਬੀ ਸੱਤ ਅਠੱਤੀ, ਅਠਾਨਵੇਂ ਇੱਕ ਅਠਤਾਲੀ ਛੱਬੀ ਸੱਤ ਅਠੱਤੀ। ਅਗਲਾ ਹੈ ਜੀ ਹਾਰਲੇ ਡੇਵਿਡਸਨ ਲੋ ਰਾਈਡਰ ਇੱਕ ਸੌ ਸੱਤ ਮੋਟਰਸਾਈਕਲ, ਦੋ ਹਜ਼ਾਰ ਇੱਕੀ ਮਾਡਲ ਮੋਟਰਸਾਈਕਲ ਹੈ ਜੀ, ਚੌਵੀ ਸੌ ਅੱਸੀ ਕਿਲੋਮੀਟਰ ਮੋਟਰਸਾਈਕਲ ਚੱਲਿਆ ਜੀ। ਬਲੈਕ ਕਲਰ ਹੈ ਜੀ, ਫੁੱਲ ਇੰਸ਼ੋਰੈਂਸ ਹੈ ਜੀ, ਫਸਟ ਓਨਰ ਮੋਟਰਸਾਈਕਲ ਹੈ ਜੀ। ਦਸ ਲੱਖ ਦੀ ਮੋਟਰਸਾਈਕਲ ਤੇ ਅਸੈਸਰੀਜ਼ ਲੱਗੀ ਹੈ ਜੀ। ਅਸੈਸਰੀਜ਼ ਦੀ ਲਿਸਟ ਚਾਹੀਦੀ ਹੋਵੇ ਤਾਂ ਤੁਸੀਂ ਸਾਨੂੰ WhatsApp number ਉੱਪਰ ਮੈਸੇਜ ਕਰ ਸਕਦੇ ਹੋ ਜੀ। ਵੀਡੀਓ ਵਿੱਚ ਇੰਨੀ ਅਸੈਸਰੀ ਦੱਸਣਾ ਪੋਸੀਬਲ ਨਹੀਂ। ਫੋਟੋਆਂ ਮੋਟਰਸਾਈਕਲ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਰੱਖੀ ਗਈ ਹੈ ਜੀ ਪੰਦਰਾਂ ਲੱਖ। ਅਗਲੀ ਹੈ ਜੀ ਪੈਟਰੋਲ ਜਿਪਸੀ, ਦੋ ਹਜ਼ਾਰ ਸੋਲਾਂ ਦੀ ਮੈਨੂਫੈਕਚਰ ਹੈ ਜੀ, ਫੋਰ ਬਾਈ ਫੋਰ ਮਾਡਲ ਹੈ ਜੀ, ਸੈਕਿੰਡ ਓਨਰ ਹੈ ਜੀ, ਵੈਲਿਡ ਇੰਸ਼ੋਰੈਂਸ ਹੈ ਜੀ। ਪੈਂਹਠ ਹਜ਼ਾਰ ਕਿਲੋਮੀਟਰ ਜਿਪਸੀ ਚੱਲੀ ਹੈ ਜੀ, ਪਾਵਰ ਸਟੀਅਰਿੰਗ ਪਲੱਸ ਏਸੀ ਹੈ ਜੀ। ਪੰਜੇ ਨਵੇਂ ਟਾਇਰ ਹੈ ਜੀ ਵਿਦ ਅਲੋਏ ਵੀਲ। ਫੋਟੋਆਂ ਜਿਪਸੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਜਿਪਸੀ ਦੀ ਰੱਖੀ ਗਈ ਹੈ ਜੀ ਅੱਠ ਲੱਖ। ਹਾਰਲੇ ਅਤੇ ਜਿਪਸੀ ਦੋਨਾਂ ਦੀ ਲੋਕੇਸ਼ਨ ਹੈ ਜੀ ਚੰਡੀਗੜ੍ਹ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਛਿਆਸੀ ਅੱਠ ਅਠਾਹਠ ਚੌਂਹਠ ਪੰਜ ਇਕਹੱਤਰ, ਛਿਆਸੀ ਅੱਠ ਅਠਾਹਠ ਚੌਂਹਠ ਪੰਜ ਇਕਹੱਤਰ। ਅਗਲੀ ਹੈ ਜੀ ਮਰਸੀਡੀਜ਼ ਦੋ ਸੌ ਪੰਜਾਹ C D I ਗੱਡੀ, ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ ਜੀ, ਫਸਟ ਓਨਰ ਹੈ ਜੀ, ਦਿੱਲੀ ਨੰਬਰ ਹੈ ਜੀ, ਫੁੱਲ ਇੰਸ਼ੋਰੈਂਸ ਹੈ ਜੀ। ਬਹੱਤਰ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ, ਸੌ ਪਰਸੈਂਟ ਓਰੀਜਨਲ ਗੱਡੀ ਦਾ ਪੇਂਟ ਹੈ ਜੀ। A M G grill ਲੱਗੀ ਹੈ ਜੀ, ਐਂਬੀਐਂਟ ਲਾਈਟਿੰਗ ਹੈ ਜੀ, custom paint dual tone interior ਹੈ ਜੀ, ਫੋਰਮੈਟਿਕ ਆਲ ਵੀਲ ਡਰਾਈਵ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਪੰਦਰਾਂ ਲੱਖ। ਅਗਲੀ ਹੈ ਜੀ B M W X one, ਦੋ ਹਜ਼ਾਰ ਸਤਾਰਾਂ ਮਾਡਲ ਗੱਡੀ ਹੈ ਜੀ, ਫਸਟ ਓਨਰ ਹੈ ਜੀ। ਅਕਤੂਬਰ ਦੋ ਹਜ਼ਾਰ ਚੌਵੀ ਤੱਕ ਵੈਲਿਡ ਇੰਸ਼ੋਰੈਂਸ ਹੈ ਜੀ। ਦੋਵੇਂ ਚਾਬੀਆਂ ਮਿਲ ਜਾਣਗੀਆਂ ਜੀ। ਸੌ ਪਰਸੈਂਟ Non accidental ਗੱਡੀ ਹੈ ਜੀ। Recently O E M grade service ਹੋਈ ਹੈ ਜੀ। ਪੰਜ ਦਿਨ ਹੋਏ ਹੈ ਜੀ ਸਿਰਫ ਸਰਵਿਸ ਕਰਵਾਈ ਨੂੰ। ਵਧੀਆ ਕੰਡੀਸ਼ਨ ਵਿੱਚ ਗੱਡੀ ਦੇ ਟਾਇਰ ਹੈ ਜੀ। ਬਿਲਕੁਲ ਸਮੂਥ ਸਾਊਂਡਲੈਸ ਡਰਾਈਵ ਹੈ ਜੀ। ਹਰਿਆਣਾ ਨੰਬਰ ਗੱਡੀ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਸੋਲਾਂ ਲੱਖ ਪੰਜਾਹ ਹਜ਼ਾਰ। ਮਰਸੀਡੀਜ਼ ਅਤੇ B M W ਦੋਨਾਂ ਗੱਡੀਆਂ ਦੀ ਲੋਕੇਸ਼ਨ ਹੈ ਜੀ ਦਿੱਲੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਨੜਿੰਨਵੇਂ ਇੱਕ ਸਤਾਰਾਂ ਪੰਜਾਹ ਜ਼ੀਰੋ ਅਠੱਤਰ, ਨੜਿੰਨਵੇਂ ਇੱਕ ਸਤਾਰਾਂ ਪੰਜਾਹ ਜ਼ੀਰੋ ਅਠੱਤਰ। ਅਗਲਾ ਹੈ ਜੀ Sonalika ਸੱਠ ਵਰਲਡ ਟਰੈਕ ਟਰੈਕਟਰ, ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ ਹੈ ਜੀ। ਪੰਜਾਬ ਨੰਬਰ ਹੈ ਜੀ, ਫਸਟ ਓਨਰ ਹੈ ਜੀ। ਟਾਇਰ ਟਰੈਕਟਰ ਦੇ ਨਾਲ ਦੇ ਹੈ ਜੀ, ਪਚੱਤਰ ਪੈਸੇ ਟਾਇਰ ਪਏ ਹੈ ਜੀ। ਤਿੰਨ ਸਪੀਡ ਟਰੈਕਟਰ ਹੈ ਜੀ, ਸਾਰਾ ਓਰੀਜਨਲ ਟਰੈਕਟਰ ਹੈ ਜੀ। ਫੋਟੋਆਂ ਟਰੈਕਟਰ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਟਰੈਕਟਰ ਦੀ ਰੱਖੀ ਗਈ ਹੈ ਜੀ ਚਾਰ ਲੱਖ ਪੰਤਾਲੀ ਹਜ਼ਾਰ। ਏਰੀਆ ਬਾਈਆਂ ਦਾ ਮੁਕਤਸਰ ਸਾਹਿਬ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਪਚਾਸੀ ਦੋ ਚੁਰਾਸੀ ਵੀਹ ਪੰਜ ਸੌ ਛੱਬੀ, ਪਚਾਸੀ ਦੋ ਚੁਰਾਸੀ ਵੀਹ ਪੰਜ ਸੌ ਛੱਬੀ। ਅਗਲੀ ਹੈ ਜੀ Hyundai Verna ਇੱਕ ਪੁਆਇੰਟ ਛੇ S X automatic ਗੱਡੀ, ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਹੈ ਜੀ। ਪੰਜਾਬ ਰਜਿਸਟਰ ਹੈ ਜੀ, P B zero ਪੰਜ ਗੱਡੀ ਦਾ ਨੰਬਰ ਹੈ ਜੀ। ਥਰਡ ਓਨਰ ਹੈ ਜੀ। ਬਾਈ ਆਰਮੀ ਵਿੱਚ ਜੌਬ ਕਰਦਾ ਹੈ, ਘਰੇ ਗੱਡੀ ਠੱਲਣ ਨੂੰ ਥਾਂ ਹੈ ਨਹੀਂ, ਇਸ ਕਰਕੇ ਬਾਈ ਹੋਣੀ ਆ ਗੱਡੀ ਸੇਲ ਕਰ ਰਹੇ ਆ। ਬਾਈਆਂ ਨੇ ਛੋਟੀ ਗੱਡੀ ਲੈਣੀ ਹੈ। ਇਸ ਗੱਡੀ ਦੀ ਡਿਮਾਂਡ ਰੱਖੀ ਗਈ ਹੈ ਜੀ ਚਾਰ ਲੱਖ ਅੱਸੀ ਹਜ਼ਾਰ। ਏਰੀਆ ਬਾਈਆਂ ਦਾ ਤਲਵੰਡੀ ਭਾਈ ਫਿਰੋਜ਼ਪੁਰ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਨੱਬੇ ਇੱਕ ਇਕਾਹਠ ਚਾਲੀ ਡਬਲ ਜ਼ੀਰੋ ਇੱਕ, ਨੱਬੇ ਇੱਕ ਇਕਾਹਠ ਚਾਲੀ ਡਬਲ ਜ਼ੀਰੋ ਇੱਕ। ਹੋਰ ਇਹਨਾਂ ਸਾਰੇ ਸਾਧਨਾਂ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਦਿੱਤੇ ਗਏ ਕੰਟੈਕਟ ਨੰਬਰਾਂ ਉੱਪਰ ਕੰਟੈਕਟ ਕਰ ਸਕਦੇ ਹੋ ਜੀ।